ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਤੁਹਾਨੂੰ ਮਿਹਨਤ ਦਾ ਅਸਲੀ ਰੂਪ ਵਿਖਾਵਾਂਗੇ। ਕਈ ਔਰਤਾਂ ਇਹ ਕਹਿ ਦਿੰਦੀਆਂ ਵੀ ਮੇਰੇ ਗੋਡੇ ਦੁਖਦੇ ਆ, ਮੋਢੇ ਦੁਖਦੇ ਆ, ਮੇਰੇ ਤੋਂ ਤਾਂ ਰੋਟੀ ਨਹੀਂ ਬਣਦੀ, ਮੇਰੇ ਤੋਂ ਤਾਂ ਉਹ ਨਹੀਂ ਹੁੰਦਾ। ਉਹ ਭਲਾਂ ਦੀ 35 ਸਾਲ ਦੀ ਉਮਰ 'ਚ ਹੀ ਹੋਣ, ਪਰ ਅੱਜ ਤੁਹਾਨੂੰ 69 ਸਾਲ ਦੀ ਇੱਕ ਐਸੀ ਔਰਤ ਦੇ ਨਾਲ ਮਿਲਾਵਾਂਗੇ ਜਿਹੜੀ ਅੱਜ ਵੀ ਪੂਰੇ ਸ਼ੌਂਕ ਨਾਲ ਤੇ ਪੂਰੀ ਖੁਸ਼ੀ ਨਾਲ ਮਿਹਨਤ ਜਾਰੀ ਰੱਖੀ ਹੋਈ ਹੈ। ਸਤਿ ਸ਼੍ਰੀ ਅਕਾਲ ਆਂਟੀ ਜੀ, ਕੀ ਨਾਮ ਜੀ ਤੁਹਾਡਾ ਪਹਿਲਾਂ?
ਮੇਰਾ ਨਾਮ ਨਿਰਮਲਾ ਹੈਗਾ।
ਤੇ ਆਹ ਤੁਹਾਡਾ ਜਿਹੜੀ ਦੁਕਾਨ ਹੈ, ਇਹ ਦੱਸ ਦਿਓ ਪਹਿਲੀਆਂ ਜੀ ਵੀ ਕਿੱਥੇ ਆ ਤੇ ਕਿਹੜਾ ਰੋਡ ਹੈ, ਕਿਹੜੇ ਸ਼ਹਿਰ 'ਚ ਹੈ?
ਇਹ ਦੁਕਾਨ ਆਪਣੀ ਜੈਤੋ ਮੰਡੀ ਬਾਲਮੀਕੀ ਮੰਦਿਰ ਮੁਕਤਸਰ ਰੋਡ ਤੇ ਹੈ।
ਹਾਂਜੀ।
ਰੈਡੀਮੇਡ ਕੱਪੜੇ ਦੁਕਾਨ ਆਪਣੀ ਤੇ ਨਾਲ ਜਵੈਲਰੀ ਦਾ ਕੰਮ ਕੀਤਾ ਹੋਇਆ ਆਪਾਂ।
ਤੇ ਆਂਟੀ, ਜਿਵੇਂ ਮੈਂ ਗੱਲ ਕੀਤਾ ਸੀ ਵੀ 30 35 ਸਾਲ ਦੀਆਂ ਕੁੜੀਆਂ ਹੀ ਕਹਿ ਦਿੰਦੀਆਂ ਮੇਰੇ ਤੋਂ ਨਹੀਂ ਹੁੰਦਾ ਕੰਮ, ਉਹ ਨਹੀਂ ਹੁੰਦਾ, ਤੁਸੀਂ 69 ਸਾਲ ਦੀ ਉਮਰ 'ਚ ਵੀ ਕੰਮ ਵਧੀਆ ਖੁਸ਼ੀ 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 ਕੰਮ ਕਰੀ ਜਾਂਦੇ ਹੋ।
ਹਾਂਜੀ। ਹਾਂਜੀ, ਤੇ ਪਤਾ ਕੀ ਗੱਲ ਹੈ, ਇਹ ਮੈਨੂੰ ਨਾ ਸ਼ੁਰੂ ਤੋਂ ਹੀ ਬਹੁਤ ਸ਼ੌਂਕ ਸੀ। ਮੈਂ ਮਾਪੇ ਘਰ ਵੀ ਬਹੁਤ ਮਿਹਨਤ ਕੀਤੀ ਤੇ ਵਿਆਹ ਤੋਂ ਬਾਅਦ ਵੀ ਮੈਂ ਬਹੁਤ ਔਖੇ ਟਾਈਮ ਵੇਖੀ। ਉਸ ਤੋਂ ਬਾਅਦ ਫਿਰ ਮੈਂ 12 ਜਮਾਤਾਂ ਪੜ੍ਹੀ ਹੋਈ, ITI ਕੀਤੀ, ਸਿਲਾਈ ਟੀਚਰ ਹਾਂ।
ਅੱਛਾ।
ਤੇ ਉਸ ਤੋਂ ਬਾਅਦ ਮੈਨੂੰ ਮਤਲਬ ਮੈਂ ਆਪਣਾ ਸਕੂਲ ਖੋਲ੍ਹ ਲਿਆ ਔਖੇ ਟਾਈਮ 'ਚ।
ਹੂੰ ਹੂੰ
ਦੋ ਤਿੰਨ ਗਰੁੱਪ ਲਾਉਣ ਲੱਗੀ, ਕੁੜੀਆਂ ਨੂੰ ਸਿਲਾਈ, ਪੇਂਟਿੰਗ, ਛਪਾਈ ਦਾ ਕੰਮ ਸਿਖਾਉਣ ਲੱਗੀ।
ਹੂੰ
ਉਸ ਤੋਂ ਬਾਅਦ ਮੈਂ ਕਾਫੀ ਮਤਲਬ ਮੇਰੇ ਕੋਲ ਪੇਮੈਂਟ ਹੋ ਗਈ। ਉਸ ਤੋਂ ਬਾਅਦ ਮੈਂ ਆਪਣਾ ਮਤਲਬ ਵਧੀਆ ਕੰਮ ਸੈੱਟ ਕਰ ਲਿਆ।
ਹੂੰ
ਜਿਹੜਾ ਕੱਪੜੇ ਦਾ ਕੰਮ ਹੈ, ਇਹ ਕੱਪੜੇ ਦਾ ਕੰਮ ਕੀਤੇ ਨੂੰ ਵੀ 22 ਸਾਲ ਹੋ ਗਏ ਨੇ।
ਹੂੰ
ਪਹਿਲਾਂ ਮੈਂ ਘਰੇ ਕੀਤਾ, ਘਰੇ ਇੰਨਾ ਸੈੱਟ ਨਹੀਂ ਸੀ, ਫਿਰ ਮੈਨੂੰ ਦੁਕਾਨ ਮਿਲ ਗਈ।
ਹੂੰ
ਇਹ ਇੱਥੇ ਮੇਰਾ ਕੰਮ ਬਹੁਤ ਵਧੀਆ ਸੈੱਟ ਹੈ ਤੇ ਮੈਂ ਬੜੀ ਖੁਸ਼ੀ-ਖੁਸ਼ੀ ਨਾਲ ਲੁਧਿਆਣੇ, ਦਿੱਲੀ ਮਤਲਬ ਕੱਲੀ ਜਾਂਦੀ ਹਾਂ ਮਾਲ ਲੈਣ।
ਹੂੰ ਹੂੰ
ਉੱਥੋਂ ਮੈਂ ਮਾਲ ਲਿਆਉਂਦੀ ਹਾਂ ਤੇ ਆਪਣਾ ਮੇਰੀ ਦੁਕਾਨਦਾਰੀ ਬਹੁਤ ਵਧੀਆ ਸੈੱਟ ਹੈ। ਮਤਲਬ ਅੱਜ ਦੀ ਘੜੀ ਮੈਨੂੰ ਉਹ ਔਖਾ ਟਾਈਮ ਸਾਰਾ ਭੁੱਲ ਗਿਆ।
ਹੂੰ
ਮੈਂ ਬਹੁਤ ਵਧੀਆ ਆਪਣੇ ਪੈਰਾਂ ਤੇ ਸਟੈਂਡ ਅੱਜ ਦੀ ਘੜੀ। ਪਰ ਮੈਂ ਕਦੇ ਆਪਣੇ ਜ਼ਿੰਦਗੀ 'ਚ ਹਿੰਮਤ ਹਾਰਨੀ ਨਹੀਂ ਸਿੱਖੀ ਤੇ ਜਿੰਨੀ ਮੈਂ ਜ਼ਿਆਦਾ ਮਿਹਨਤ ਕਰਨੀ ਆ, ਓਨਾ ਹੀ ਮੈਨੂੰ ਪਰਮਾਤਮਾ ਜ਼ਿਆਦਾ ਦਿੰਦਾ ਪਿਆ ਗਾ।
ਹੂੰ ਹੂੰ
ਜਿਹੜਾ ਇਨਸਾਨ ਪਰਮਾਤਮਾ ਨੂੰ ਮੰਨਦਾ ਨਾ, ਉਹਦੀ ਉਮਰ ਵੀ ਲੁਕਵੀਂ ਹੁੰਦੀ ਹੈ, ਉਹਦੀ ਉਮਰ ਦਾ ਵੀ ਕੋਈ ਹਿਸਾਬ ਨਹੀਂ ਹੁੰਦਾ ਗਾ।
ਹੂੰ
ਇਸ ਕਰਕੇ ਹਾਂ, ਕਿਉਂਕਿ 3/1/56 ਦਾ ਮੇਰਾ ਜਨਮ ਹੈ, ਉਸ ਹਿਸਾਬ ਨਾਲ 69 ਬਣ ਗਏ।
ਹੂੰ ਤੁਸੀਂ 69 ਸਾਲ ਦੇ ਲੱਗਦੇ ਨਹੀਂ। ਹੂੰ ਹੂੰ
ਮੈਂ ਪਰਮਾਤਮਾ ਨੂੰ, ਮੇਰਾ ਮੇਨ ਮਕਸਦ ਹੈ ਕਿ ਰੱਬ ਨੂੰ ਮੰਨਣਾ।
ਹੂੰ
ਪਰਮਾਤਮਾ ਨੂੰ ਮੰਨਦੀ ਹਾਂ, ਉਹ ਹਰ ਦਮ ਮੇਰੇ ਨਾਲ ਰਹਿੰਦਾ ਹੈ।
ਹੂੰ
ਮੈਂ ਰਾਤ ਨੂੰ ਵੀ ਮਾਲ ਲੈਣ ਜਾਂਦੀ ਹਾਂ Punjab ਮਿਲ ਤੇ, ਦਿੱਲੀ, ਲੁਧਿਆਣੇ।
ਅੱਛਾ, ਰਾਤ ਨੂੰ ਇਕੱਲੇ ਚੜ੍ਹ ਜਾਂਦੇ ਹੋ?
ਮੈਂ ਇਕੱਲੀ ਜਾਂਦੀ Punjab ਮਿਲ ਤੇ, ਅਗਲੇ ਦਿਨ ਵਾਪਸ ਆਈ ਨੇ ਸ਼ਾਮ ਨੂੰ ਮੈਂ ਦਿੱਲੀੋਂ ਮਾਲ ਲੈ ਕੇ।
ਹੂੰ ਹੂੰ
ਲੁਧਿਆਣੇ ਦਾ ਸਵੇਰ ਜਾ ਕੇ ਸ਼ਾਮ ਨੂੰ ਆ ਜਾਈਦਾ ਗਾ।
ਹੂੰ
ਬਾਕੀ ਮੈਂ ਜਿਹੜਾ ਵੀ ਕੰਮ ਕੀਤਾ, ਮੈਂ ਆਪਣੇ ਬੱਚਿਆਂ ਨੂੰ ਨੀ ਵਿੱਚ ਕਿਹਾ ਵੀ ਤੁਸੀਂ ਮੇਰੇ ਨਾਲ ਚੱਲੋ ਜਾਂ ਕਿਵੇਂ।
ਹੂੰ
ਮੈਂ ਖੁਦ ਆਪ ਹੀ ਸਟੈਂਡ ਅੱਜ ਦੀ ਘੜੀ ਤੇ ਸਟੈਂਡ ਹੀ ਰਵਾਂਗੀ ਜਿੰਨੀ ਮੇਰੀ ਬਾਕੀ ਉਮਰ ਹੈਗੀ ਆ।
ਹੂੰ ਹੂੰ। <laughs> ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਸਹੀ ਹੈ।
ਤੁਸੀਂ ਇਹ ਸਮਾਂ ਤਾਂ ਹੋਰ ਜਿਹੜੀਆਂ ਦੇਖ ਰਹੀਆਂ ਨਾ ਆਪਣੀਆਂ ਵੀ ਔਰਤਾਂ ਦੇਖ ਰਹੀਆਂ ਹੋਣਗੀਆਂ ਜਾਂ ਕੋਈ ਦੇਖ ਰਿਹਾ ਇਹਨੂੰ, ਵੀ ਉਹਨੂੰ ਵੀ ਹੌਸਲਾ ਹੋਣਾ ਵੀ ਤੁਸੀਂ ਇਹ ਦੱਸੋ ਵੀ ਉਮਰ ਦਾ ਕੋਈ ਨਹੀਂ ਹੁੰਦਾ, ਬੰਦੇ ਦੀ ਹਿੰਮਤ ਹੋਣੀ ਚਾਹੀਦੀ ਹੈ।
ਹਾਂ, ਹਾਂਜੀ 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 ਹਾਂਜੀ। ਬਸ ਸਭ ਤੋਂ ਵੱਡੀ ਇਹ ਗੱਲ ਹੈ ਕਿ ਜਿਹੜੇ ਬੰਦੇ 'ਚ ਹਿੰਮਤ ਹੈ, ਉਦਮ ਹੈ ਤੇ ਜਿਹੜਾ ਇਨਸਾਨ ਸੱਚਾਈ ਤੇ ਚੱਲਦਾ ਹੈ, ਪਰਮਾਤਮਾ ਨੂੰ ਗਵਾਹ ਮੰਨ ਕੇ ਕੰਮ ਕਰਦਾ, ਉਹ ਬੰਦਾ ਜ਼ਿੰਦਗੀ ਕਾਮਯਾਬ ਹੈ।
ਹੂੰ ਹੂੰ ਹੂੰ
ਉਹ ਕਦੇ ਪਿੱਛੇ ਨਹੀਂ ਹਟੇਗਾ, ਪਰਮਾਤਮਾ ਉਹਦਾ ਸਾਥ ਦਿੰਦਾ ਹੀ ਦਿੰਦਾ ਹੈਗਾ।
ਹੂੰ।
ਤੇ ਆਂਟੀ, ਸੰਘਰਸ਼ ਵਾਲੇ ਜਿਹੜੇ ਦਿਨ ਸੀਗੇ ਉਹ ਕਿਵੇਂ ਸੀਗੇ? ਕੀ ਕੀ ਸੰਘਰਸ਼ ਕਰਨਾ ਪਿਆ?
ਸੰਘਰਸ਼ ਵਾਲੇ ਦਿਨ ਤਾਂ ਬਹੁਤ ਸੀਗੇ।
ਹੂੰ
ਆਦਮੀ ਦਾ ਤੁਹਾਨੂੰ ਪਤਾ ਹੈ ਸਹੁਰੇ ਘਰ ਕਿਵੇਂ ਵੀ ਹੁੰਦਾ ਹੈਗਾ, ਪਰ ਮੈਂ ਤੇ ਉੱਥੇ ਵੀ ਮਿਹਨਤ ਕਰਦੀ ਸੀਗੀ ਤੇ ਆਦਮੀ ਜਿਵੇਂ ਮਰਜ਼ੀ ਸੀ, ਵਧੀਆ ਸੀਗਾ।
ਹੂੰ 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 ਹੂੰ
ਤੇ ਹੁਣ ਤਾਂ ਆਪਣੇ ਥਾਣੇ 'ਚ ਕੰਟੀਨ ਸੀ, ਇੱਥੇ 15 ਸਾਲ ਕੰਮ ਕੀਤਾ ਜੈਤੋ ਹੀ, ਤੇ ਉਸ ਤੋਂ ਬਾਅਦ ਵਧੀਆ ਸੈੱਟ ਸੀ, ਪਰ ਫਿਰ ਵੀ ਮੈਂ ਆਪਣਾ ਸੰਘਰਸ਼ ਨਹੀਂ ਛੱਡਿਆ, ਆਪਣੀ ਮਿਹਨਤ ਨਹੀਂ ਛੱਡੀ।
ਹੂੰ
ਮੈਂ ਆਪਣੇ ਆਦਮੀ ਕੋਲ ਕਦੇ ਪੈਸਾ ਨਹੀਂ ਸੀ ਮੰਗਿਆ, ਬਲਕਿ ਮੈਂ ਆਪ ਕਮਾ ਕੇ ਦਿੰਦੀ ਸੀਗੀ।
ਹੂੰ ਹੂੰ ਹੂੰ
ਮੈਂ ਆਪਣੇ ਬੱਚੇ ਸਟੈਂਡ ਕੀਤੇ, ਪੜ੍ਹਾਈ ਉਹਨਾਂ ਨੇ ਕਰਾਈਆਂ ਨੇ, ਪਾਰਲਰ ਦਾ ਕੰਮ ਕੁੜੀਆਂ ਨੂੰ ਸਿਖਾਇਆ।
ਹੂੰ
ਮੈਂ ਆਪਣੀ ਜ਼ਿੰਮੇਵਾਰ ਤੇ ਇੱਥੋਂ ਤੱਕ ਕਿ ਅਸੀਂ ਮਕਾਨ ਵੀ ਰਲ ਮਿਲ ਕੇ ਵਧੀਆ ਬਣਾਇਆ ਆਪਣੀ ਮਿਹਨਤ ਨਾਲ।
ਹੂੰ। ਮੋਢੇ ਨਾਲ, ਮਤਲਬ ਮੋਢਾ ਜੋੜ ਕੇ ਖੜੇ।
ਮੈਂ ਤਾਂ ਅੱਜ ਵੀ ਕੋਈ ਮੈਨੂੰ ਪੁੱਛੇਗਾ ਨਾ, ਤੇ ਅੱਜ ਵੀ ਮੈਂ ਉਹਨਾਂ ਨੂੰ ਇਹੀ ਕਹੂੰਗੀ ਕਿ ਅੱਜ ਕੱਲ੍ਹ ਲੇਡੀ ਫਸਟ ਹੈ, ਤੇ ਜੈਂਟਸ ਤਾਂ ਨਸ਼ੇ ਕਰਦਾ, ਕੋਈ ਕਿਵੇਂ ਕਰਦਾ, ਲੇਡੀਜ਼ ਨੂੰ ਕੋਈ ਨਸ਼ਾ ਨਹੀਂ ਹੁੰਦਾ।
ਹੂੰ ਹੂੰ ਹੂੰ
ਉਹਨੇ ਘਰ ਦਾ ਕੰਮ ਕੀਤਾ ਤੇ ਆਪਣਾ ਬਿਜ਼ਨਸ ਲੱਗ ਜਾਂਦੀ ਹੈ।
ਹੂੰ
ਤੇ ਜੇ ਅੱਜ ਦੀ ਘੜੀ 'ਚ ਲੇਡੀ ਫਸਟ ਹੈ ਤੇ ਫਸਟ ਹੀ ਰਹੂਗੀ, ਕਿਉਂਕਿ ਲੇਡੀ ਨੇ ਕੋਈ ਨਸ਼ਾ ਨਹੀਂ ਕਰਨਾ ਹੁੰਦਾ।
ਹੂੰ
ਉਹਨੇ ਘਰ ਦਾ ਕੰਮ ਕੀਤਾ, ਆਪਣਾ ਕੰਮ ਕੀਤਾ, ਦੁਕਾਨ ਤੇ ਆ ਗਈ।
ਹੂੰ।
ਤੇ ਜਿਹੜੇ ਜੈਂਟਸ ਉਹਨਾਂ ਨੂੰ ਤਾਂ ਫਿਰ ਬਹੁਤ ਫਰਕ ਪੈ ਜਾਂਦਾ, ਲੇਡੀ ਜੈਂਟਸ ਦਾ ਫਰਕ ਦਿਨ ਰਾਤ ਦਾ।
ਆਹੋ ਆ ਵੀ ਜਿਹੜਾ 500 ਕਮਾਉਣਾ ਵਿੱਚੋਂ 300 ਦਾ ਨਸ਼ਾ ਕਰਕੇ ਆ ਜਾਂਦੇ ਆ, ਫਿਰ 200 ਰੁਪਏ ਦਾ ਹੋਰ ਕੀ ਬਣਦਾ?
ਹਾਂਜੀ ਹਾਂਜੀ ਹਾਂ, ਅਸੀਂ ਜਿਹੜਾ ਵੀ ਕਮਾਉਂਦੇ ਆ, ਵਧੀਆ ਦਾਲ ਸਬਜ਼ੀ ਰੋਟੀ ਆਦਿ ਫਰੂਟ ਜੋ ਵੀ ਖਾਣਾ ਵਧੀਆ ਰੱਜ ਕੇ ਲੈ ਕੇ ਜਾਂਦੇ ਆ, ਲੈ ਕੇ ਜਾਂਦੇ ਆ।
ਹੂੰ। ਸਾਰੇ ਦਾ ਸਾਰਾ ਘਰੇ, ਹਾਂ। ਹੂੰ
ਤੇ ਅੱਜ ਦੀ ਘੜੀ ਸਾਨੂੰ ਤਾਂ ਪਰਮਾਤਮਾ ਨੇ ਮਿਹਨਤ ਸਦਕਾ ਬਹੁਤ ਦਿੱਤਾ।
ਹੂੰ
ਮੇਰਾ ਬੇਟਾ ਸਾਬੀ ਹੈ, ਉਹ ਮੇਰੇ ਨਾਲ ਵੀ ਜ਼ਿਆਦਾ ਮਿਹਨਤ ਕਰਦਾ ਸੀ।
ਹੂੰ।
ਮਾਂ ਪੁੱਤ ਅਸੀਂ ਇੰਨੀ ਮਿਹਨਤ ਕਰਦੇ ਆ ਕਿ ਵਾਧੂ ਮਿਹਨਤ ਕਰਦੇ ਪਏ ਆ।
ਤੇ ਕਿੰਨੇ ਬੱਚੇ ਆ ਤੁਹਾਡੇ?
ਦੋ ਲੜਕੀਆਂ, ਦੋ ਲੜਕੇ ਆ।
ਅੱਛਾ, ਚਾਰ।
ਹਾਂ, ਦੋਨੇ ਲੜਕੀਆਂ ਨੇ, ਇੱਕ ਲੜਕਾ, ਇੱਕ ਰਹਿ ਗਿਆ, ਇਹਦਾ ਵੀ ਆਪਾਂ ਕਰ ਦਾਂਗੇ।
ਹੂੰ ਹੂੰ। ਮਤਲਬ ਵੀ ਤੁਸੀਂ ਚਾਰ ਬੱਚਿਆਂ ਨੂੰ ਆਪਦੇ ਹੀ ਦਮ ਤੇ ਪੜ੍ਹਾਇਆ, ਆਪਦੇ ਦਮ ਤੇ ਉਹਨਾਂ ਨੂੰ ਸਟੈਂਡ ਕੀਤਾ ਵੀ ਕਿਸੇ ਦੀ।
ਮੈਂ ਤਾਂ ਗਰੀਬਾਂ ਦੇ ਹੱਕ 'ਚ ਬਹੁਤ ਜ਼ਿਆਦਾ, ਜੇ ਕੋਈ ਗਰੀਬ ਹੈ, ਜੇ ਉਹਦੇ ਕੋਲ ਕੋਈ ਕੱਪੜਾ ਨਹੀਂ, ਕੋਈ ਚੀਜ਼ ਦੀ ਕਮੀ ਹੈ ਬਈ, ਤੇ 150 ਲੈ ਲਓ, ਕੋਈ ਕੱਪੜਾ ਕੁਪੜਾ ਪਾ ਲੈ ਨਹੀਂ ਹੈਗਾ ਲੈ ਜਾਓ, ਕੋਈ ਗੱਲ ਨਹੀਂ, ਦੁਕਾਨ ਇੰਨੀ 'ਚ ਕੋਈ ਫਰਕ ਨਹੀਂ ਪੈਂਦਾ।
ਹਾਂ। ਹੂੰ ਹੂੰ ਹੂੰ
ਮੈਂ ਤਾਂ ਉਹਨਾਂ ਦੀ ਵਾਧੂ ਹੈਲਪ ਕਰਨੀ ਆ।
ਹੂੰ। ਜੇ ਕੋਈ ਲੋੜਵੰਦ ਆ ਜੇ, ਤੁਹਾਨੂੰ ਲੱਗੇ ਵੀ ਇਹ ਸੱਚੀ ਲੋੜਵੰਦ ਆ, ਤਾਂ ਉਹਨੂੰ ਫਿਰ ਫ੍ਰੀ ਚ ਹੀ ਦੇ ਦਿੰਦੇ ਹੋ।
ਮੈਂ ਉਹਨੂੰ ਉਹਨਾਂ ਕੋਲ ਪੈਸੇ ਨਹੀਂ ਲੈਂਦੀ ਗੀ।
ਹੂੰ
ਹੁਣ ਇੱਥੇ ਦੋ ਤਿੰਨ ਲੇਡੀਜ਼ ਆਈਆਂ ਸੀ, ਉਹਨਾਂ ਨੂੰ 12 ਪਜਾਮੇ ਦਿੱਤੀਆਂ, ਬੱਚਿਆਂ ਨੇ ਇੱਕ ਗਰਮ ਸੂਟ ਦਿੱਤਾ।
ਹੂੰ ਹੂੰ
ਏਦਾਂ ਕਰਕੇ ਹੁਣ ਇੰਨੇ ਲੱਖਾਂ ਦਾ ਮਾਲ ਹੈ, ਜੇ ਵਿੱਚ ਆਪਾਂ 200-400 ਦਾ ਦੇ ਦਾਂਗੇ, ਕੋਈ ਫਰਕ ਵੀ ਨਹੀਂ ਪੈਣਾ ਗਾ।
ਹੂੰ
ਉਹ ਪਰਮਾਤਮਾ ਇਸ ਗੱਲ ਨੂੰ ਵਧੀਆ ਖੁਸ਼ ਹੋ ਕੇ, ਨਾਲੇ ਮੇਰੀ ਆਤਮਾ ਨੂੰ ਵਧੀਆ ਸੰਤੁਸ਼ਟੀ ਜੀ ਮਿਲਦੀ ਹੈ ਫਿਰ।
ਹੂੰ। ਉਹ ਕਹਿੰਦੇ, ਜਿਵੇਂ ਕਹਿੰਦੇ ਹੁੰਦੇ ਨੇ ਕਬੀਰ ਸਾਹਿਬ ਵੀ ਚਿੜੀ ਚੁੰਝ ਭਰਨ ਨਾਲ ਕਿਹੜਾ ਕੋਈ ਨਦੀ ਖਾਲੀ ਹੋ ਜਾਂਦੀ ਹੈ।
ਹਾਂਜੀ ਹਾਂਜੀ ਹਾਂ, ਮੈਨੂੰ ਤਾਂ ਬਹੁਤ ਹੀ ਵਧੀਆ ਲੱਗਦਾ ਕਿਸੇ ਨੂੰ ਦੇ ਕੇ, ਦਾਨ ਪੁੰਨ ਕਰਕੇ।
ਹੂੰ ਹੂੰ।
ਮੇਨ ਬਸ ਜੇ ਆਪਾਂ ਰੱਬ ਨੂੰ ਮੰਨਣ ਦਾ, ਮੈਂ ਇਹ ਆਪਣਾ ਨਿਯਮ ਨਹੀਂ ਕਦੀ ਛੱਡਿਆ, ਪਰਮਾਤਮਾ ਨੂੰ ਪੂਜਾ ਪਾਠ ਦਾ।
ਆਂਟੀ, ਔਰਤ ਹੋਣ ਦੇ ਨਾਤੇ ਤੁਹਾਨੂੰ ਕੀ ਲੱਗਦਾ ਵੀ ਔਰਤ ਦੀ ਜ਼ਿੰਦਗੀ ਕਿੰਨੀ ਕੁ ਮੁਸ਼ਕਲ ਹੈ?
ਔਰਤ ਦੀ ਜ਼ਿੰਦਗੀ ਅੱਜ ਕੱਲ੍ਹ ਦੇ ਜ਼ਮਾਨੇ 'ਚ ਵੇਖਿਆ ਤਾਂ ਕੋਈ ਮੁਸ਼ਕਲ ਹੈ ਹੀ ਨਹੀਂ, ਕਿਉਂਕਿ ਮੁਸ਼ਕਲ ਤਾਂ ਨਹੀਂ ਕਿ ਹਰੇਕ ਕੰਮ 'ਚ ਲੇਡੀ ਫਸਟ ਹੈ।
ਅੱਛਾ। ਹੂੰ ਹੂੰ।
ਜਿੱਥੇ ਮਰਜ਼ੀ ਵੇਖ ਲਓ, ਅੱਜ ਕੱਲ੍ਹ ਦਿੱਲੀ ਤੁਸੀਂ ਜਾਓ, ਉੱਥੇ ਦੇਖੋ ਮੋਟਰਸਾਈਕਲ, ਐਕਟਿਵਾ, ਬੱਸਾਂ, ਕਾਰਾਂ ਸਭ ਲੇਡੀ ਚਲਾ ਰਹੀਆਂ।
ਉਹ ਤਾਂ ਆਪਣੇ ਹੀ ਚਲਾ ਰਹੀਆਂ, ਆਪਣੇ ਵੀ।
ਹਾਂ, ਤੇ ਲੇਡੀ ਜੇ ਚਾਹਵੇ ਤੇ ਉਹ ਕੀ ਨਹੀਂ ਕਰ ਸਕਦੀ।
ਹੂੰ ਹੂੰ
ਮਤਲਬ ਉਹ ਪੂਰੀ ਦੁਨੀਆ ਨੂੰ ਜਿਹੜੀ ਲੇਡੀ ਹੈ ਉਹ ਜਗਤ ਜਨਨੀ ਹੈ, ਇੱਕ ਇਨਸਾਨ ਨੂੰ ਜਨਮ ਦੇਣ ਵਾਲੀ ਹੈ।
ਹੂੰ
ਜਿਹੜੇ ਲੋਕੀ ਜੈਂਟਸ ਲੇਡੀ ਦੀ ਕਦਰ ਨਹੀਂ ਕਰਦੇ, ਉਹ ਜ਼ਿੰਦਗੀ ਦੁੱਖ ਪਾਉਂਦੇ ਆ।
ਹੂੰ ਹੂੰ।
ਹਮੇਸ਼ਾ ਲੇਡੀਜ਼ ਦੀ ਕਦਰ ਕਰੋ। ਕਦਰ ਕਰਨ ਵਾਲਾ ਜਿਹੜਾ ਬੰਦਾ, ਉਹ ਵੀ ਕਾਮਯਾਬ ਆਪਣੀ ਜ਼ਿੰਦਗੀ 'ਚ।
ਤੇ ਕਈ ਕੁੜੀਆਂ ਤੇ ਇਹੀ ਬਹਾਨੇ ਮਾਰੀ ਜਾਂਦੀਆਂ, ਜਾਂ ਆਪਾਂ ਮੈਂ ਬਹਾਨੇ ਕਵਾਂ, ਜਾਂ ਉਹ ਬਹੁਤ ਸਾਰੇ ਇਹ ਵੀ ਕਹਿੰਦੀਆਂ ਵੀ ਸਾਡੇ ਲਈ ਸਮਾਜ 'ਚ ਸੁਰੱਖਿਆ ਨਹੀਂ, ਵੀ ਸਾਨੂੰ ਬਹੁਤ ਸਾਰਾ ਛੇੜਛਾੜ ਦੇ ਮਾਮਲੇ ਸਾਹਮਣੇ ਆਉਂਦੇ। ਤੁਸੀਂ ਤਾਂ ਪੂਰਾ ਰੋਹਬ ਨਾਲ ਰਹਿੰਦੇ ਹੋ, ਪੂਰਾ ਵਧੀਆ ਤਰੀਕੇ ਨਾਲ ਰਹਿੰਦੇ ਹੋ, ਤੇ ਤੁਸੀਂ ਕਿਵੇਂ ਉਹ ਇਸ ਤਰੀਕੇ ਨੂੰ ਕਿਵੇਂ ਤੁਸੀਂ ਕਿਹਾ ਵੀ ਹੈਂਡਲ ਕੀਤਾ, ਵੀ ਜੇ ਕੋਈ ਕਈ ਵਾਰੀ ਕੋਈ ਬਦਤਮੀਜ਼ੀ ਕਰਨ ਵਾਲਾ ਵੀ ਆ ਜਾਂਦਾ ਹੋਣਾ?
ਸਾਡੇ ਕੋਲ ਬਦਤਮੀਜ਼ੀ ਕਰਨ ਵਾਲਾ ਤਾਂ ਆਊਗਾ ਜੇ ਅਸੀਂ ਗਲਤ ਹੋਵਾਂਗੇ। ਅਸੀਂ ਆਪ ਸਹੀ ਹਾਂ ਤੇ ਸਾਨੂੰ ਸਾਰੀ ਦੁਨੀਆ ਚੰਗੀ ਲੱਗਦੀ ਹੈ। ਪਹਿਲੀ ਗੱਲ ਤਾਂ ਕੋਈ ਵੀ ਕੁਆਰੀ ਕੁੜੀ ਹੈ ਜਾਂ ਵਿਆਹੀ ਹੋਈ ਲੇਡੀਜ਼ ਹੈਗੀ ਹੈ, ਉਹਨੂੰ ਹਮੇਸ਼ਾ ਆਪਣੇ ਦਮ ਤੇ ਜੀਣਾ ਚਾਹੀਦਾ ਹੈ। ਜਿਹੜੀ ਵਿਆਹੀ ਔਰਤ ਹੈ, ਉਹਨੂੰ ਤਾਂ ਕਦੇ ਕਿਸੇ ਵੱਲ ਨਹੀਂ ਤੱਕਣਾ ਚਾਹੀਦਾ, ਕਿਉਂਕਿ ਉਹਦਾ ਆਦਮੀ ਹੈ, ਉਹਦੇ ਬੱਚੇ, ਉਹਦਾ ਘਰ ਪਰਿਵਾਰ ਹੈ। ਜਿਹੜੀ ਕੁਆਰੀ ਕੁੜੀ ਹੈ, ਜੇ ਬਾਹਲੀ ਗੱਲ ਹੈ ਤੇ ਉਹਨੂੰ ਆਪਦੇ ਮਾਪਿਆਂ ਨੂੰ ਕਹੇ ਮੇਰਾ ਵਿਆਹ ਕਰ ਦਿਓ। ਇਹ ਪ੍ਰੋਬਲਮ ਸਾਰੀ, ਮਸਲਾ ਹੱਲ ਹੋ ਜਾਂਦਾ ਹੈਗਾ। ਤੇ ਵੈਸੇ ਮਾਹੌਲ ਤਾਂ ਅੱਜ ਕੱਲ੍ਹ ਤਾਂ ਬਹੁਤ ਖਰਾਬ ਹੈ, ਸੁਣੀਦਾ, ਪਰ ਅਸੀਂ ਇਹਨਾਂ ਮਾਹੌਲ ਤੋਂ ਪਰੇ ਹਾਂ। ਅਸੀਂ ਇਹਨਾਂ ਨਹੀਂ ਚੰਗਾ ਸਮਝਦੇ ਮਾਹੌਲ ਨੂੰ। ਇਹ ਕੁੜੀਆਂ ਦੀ ਨਹੀਂ ਗਲਤੀ, ਦੋਨਾਂ ਧਿਰਾਂ ਦੀ ਗਲਤੀ ਹੁੰਦੀ ਹੈ। ਤਾੜੀ ਦੋਵਾਂ ਹੱਥਾਂ ਨਾਲ ਵੱਜਦੀ ਹੈ। ਦੋਵਾਂ ਦੀ ਰਾਏ ਹੋਏਗੀ ਤੇ ਕੋਈ ਮਸ਼ਵਰਾ, ਮਤਲਬ ਉਹ ਗਲਤ ਕੰਮ ਹੁੰਦਾ ਹੈਗਾ। ਇੱਕ ਜਾਣੇ ਦੇ ਨਾਲ ਨਹੀਂ ਹੁੰਦਾ ਹੈਗਾ।
ਨਹੀਂ, ਤੁਸੀਂ ਫਿਰ ਕਈ ਵਾਰੀ ਕੋਈ ਆਉਂਦਾ ਹੋਊਗਾ, ਜੇ ਕੋਈ ਉਹੋ ਜਿਹਾ ਬੰਦਾ, ਫਿਰ ਉਹਨੂੰ ਫੈਂਟੀ ਵੀ ਲਾ ਦਿੰਦੇ ਸੀ?
ਕਿਵੇਂ?
ਵੀ ਕਈ ਵਾਰੀ ਕੋਈ ਇਹੋ ਜਿਹੇ ਬੰਦੇ ਨੂੰ ਫੈਂਟੀ ਵੀ ਲਾਈ ਆ, ਜਿਹੜਾ ਆ ਕੇ ਤੰਗ ਤੁੰਗ ਕਰਦਾ ਹੋਵੇ?
ਨਹੀਂ ਜੀ, ਕਿਸੇ ਦੀ ਹਿੰਮਤ ਨਹੀਂ ਸਾਡੇ ਇੱਥੇ ਕੋਈ ਆ ਕੇ ਐਂ ਕਰੇ। ਅਸੀਂ ਇੱਕ ਇੰਨੀ ਉਮਰ ਦੀ ਔਰਤ ਆ, ਸਭ ਨੇ
ਨਹੀਂ, ਮੈਂ ਪਹਿਲਾਂ ਸ਼ੁਰੂ ਦੀ ਗੱਲ ਕਰਦਾ, ਹੁਣ ਦੀ ਨਹੀਂ।
ਨਹੀਂ ਜੀ ਨਹੀਂ, ਮੈਂ ਤਾਂ ਆਪਣੇ ਮਾਪਿਓ ਘਰ ਬਿਲਕੁਲ ਜਿਵੇਂ ਸਿੰਪਲ ਅੱਜ ਆਈ ਸੀ, ਮੈਂ ਸਹੁਰੇ ਘਰ ਵੀ ਐਂ ਹੀ ਰਹੀ ਹਾਂ ਸਿੰਪਲ। ਮੈਨੂੰ ਕੋਈ ਸ਼ੌਂਕ ਨਹੀਂ ਸੀ ਵੀ ਕੱਪੜੇ ਦਾ ਜਾਂ ਸੋਨੇ ਚਾਂਦੀ ਦਾ ਜਾਂ ਕੋਈ ਮੇਕਅਪ ਦਾ, ਨਾ। ਮੈਂ ਸਾਰੀ ਜ਼ਿੰਦਗੀ ਆਪਦੀ ਸਾਦਗੀ 'ਚ ਹੀ ਗੁਜ਼ਾਰੀ ਹੈ। ਕਿਸੇ ਦੀ ਕੋਈ ਹਿੰਮਤ ਹੀ ਨਹੀਂ, ਜੇ ਆਪ ਆਪਾਂ ਸਹੀ ਹੈ ਨਾ, ਤੇ ਕਿਸੇ ਦੀ ਕੀ ਹਿੰਮਤ, ਕੋਈ ਤੱਕ ਵੀ ਜਾਵੇ ਤਾਂ ਕਿਸੇ ਵੱਲ।
ਬਿਲਕੁਲ, ਮਤਲਬ ਕਿ ਸਾਨੂੰ ਆਪਣੇ ਆਪ ਨੂੰ ਸਟਰੋਂਗ ਰੱਖਣਾ ਚਾਹੀਦਾ, ਕਿਸੇ ਦੀ ਹਿੰਮਤ ਨਹੀਂ।
ਨਾ, ਨਾ।
ਕੁੜੀਆਂ ਨੂੰ ਵੀ ਉਹ ਦੱਸੋ ਗੱਲ ਵੀ ਤੁਸੀਂ ਐਵੇਂ ਡਰ ਕੇ ਘਰੇ ਨਾ ਬੈਠੋ।
ਉਹ ਤਾਂ ਕੁੜੀਆਂ ਨੂੰ ਤੇ ਇਹ ਚਾਹੀਦਾ, ਜਿਹੜੇ ਪੜ੍ਹੀਆਂ ਲਿਖੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਨੇ, ਉਹਨਾਂ ਨੂੰ ਤਾਂ ਸਗੋਂ ਮੁੰਡਿਆਂ ਨਾਲੋਂ ਅੱਗੇ ਹੋਣਾ ਚਾਹੀਦਾ ਹੈਗਾ। ਕਿਉਂਕਿ ਜਿਹੜੇ ਹੁਣ ਬਾਹਰ ਦੇ ਮੁਲਕ 'ਚ ਹੈਗੇ ਆ, ਇਹ ਲੜਾਈ ਸਰਹੱਦਾਂ ਤੇ ਹੁੰਦੀ ਹੈ, ਉੱਥੇ ਇੰਨੇ ਨੌਜਵਾਨ ਮਰ ਜਾਂਦੇ ਨੇ। ਇਹਨਾਂ ਨੂੰ ਚਾਹੀਦਾ ਵੀ ਕੁੜੀਆਂ ਵੀ ਇਸ ਕੰਮ 'ਚ ਅੱਗੇ ਆਉਣ ਤੇ ਪੂਰੇ ਆਪਦੇ ਜਿਹੜੇ ਦੇਸ਼ ਦੀ ਮਦਦ ਕਰਨ। ਕੁੜੀਆਂ ਤਾਂ ਫਸਟ ਹੈ ਤੇ ਫਸਟ ਹੀ ਰਹਿਣਗੀਆਂ। ਪਰ ਪ੍ਰਮਾਤਮਾ ਨੇ ਲੇਡੀਜ਼ ਨੂੰ ਇਹੀ ਦਰਜਾ ਦਿੱਤਾ ਕਿ ਲੇਡੀ ਫਸਟ ਹੈ। ਲੇਡੀਜ਼ ਤੋਂ ਬਿਨਾਂ ਸੰਸਾਰ ਅਧੂਰਾ ਹੈਗਾ।
ਬਿਲਕੁਲ, ਅਧੂਰਾ ਕੀ, ਸੰਸਾਰ ਲੇਡੀਜ਼ ਤੋਂ ਬਿਨਾਂ ਪੈਦਾ ਹੀ ਨਹੀਂ ਹੋ ਸਕਦਾ।
ਹਾਂ, ਸੰਸਾਰ ਅਧੂਰਾ ਹੀ ਹੈ, ਖਤਮ ਹੈਗਾ। ਜੇ ਲੇਡੀਜ਼ ਦੀ ਜਿਹੜਾ ਇਨਸਾਨ ਕਦਰ ਕਰਦਾ, ਉਹ ਜ਼ਿੰਦਗੀ ਸਾਰਾ ਸੁਖੀ ਰਹਿੰਦਾ ਹੈਗਾ। ਕਿਸੇ ਗੱਲ ਦੀ ਉਹਨੂੰ ਕਮੀ ਨਹੀਂ ਆਉਂਦੀਗੀ। ਅਸੀਂ ਤਾਂ ਆਪਣੀ ਜ਼ਿੰਦਗੀ 'ਚ ਹਮੇਸ਼ਾ ਚੰਗਾ ਹੀ ਸੋਚਿਆ, ਚੰਗਾ ਹੀ ਕੀਤਾ, ਗਾਂਹ ਚੰਗਾ ਹੀ ਹੋਊਗਾ ਸਾਡੇ ਨਾਲ।
ਤੇ ਆਂਟੀ, ਤੁਸੀਂ ਇਹ ਵੀ ਦੱਸਿਆ ਸੀਗਾ ਵੀ ਤੁਸੀਂ ਦਵਾਈ ਵੀ ਦਿੰਦੇ ਹੋ ਕਿਸੇ ਚੀਜ਼ ਦੀ, ਉਹ ਵੀ ਦੱਸ ਦਿਓ।
ਹਾਂ, ਅਸੀਂ ਨਾ ਮਤਲਬ ਬਵਾਸੀਰ ਦੀ ਦਵਾਈ ਦਿੰਦੇ ਆ। ਪਹਿਲਾਂ ਸਾਡਾ ਪੜਦਾਦਾ ਦਿੰਦਾ ਸੀ, ਫਿਰ ਦਾਦਾ, ਫਿਰ ਮੇਰੇ ਬਾਊ ਜੀ, ਫਿਰ ਮੈਂ ਦਿੰਦੀ ਆ ਹੁਣ। 26-27 ਸਾਲ ਹੋ ਗਏ ਮੈਨੂੰ ਦਵਾਈ ਦਿੰਦੀ ਨੂੰ। ਮਤਲਬ ਉਹ ਬਵਾਸੀਰ ਦਵਾਈ ਹੈ, ਕਿਸੇ ਨੂੰ ਕੋਈ ਮੋਹਕਿਆਂ ਵਾਲੀ ਹੁੰਦੀ ਹੈ, ਕਿਸੇ ਨੂੰ ਕੋਈ ਬਲੀਡਿੰਗ ਵਾਲੀ ਦਵਾਈ ਬਵਾਸੀਰ ਹੁੰਦੀ ਹੈ। ਤੇ ਅਸੀਂ ਫ੍ਰੀ ਸੇਵਾ ਦਿੰਦੇ ਆ, ਕੋਈ ਪੈਸਾ ਨਹੀਂ ਲੈਂਦੇ। ਚਾਹੇ ਜਿੱਥੇ 50 ਸਾਲ ਪੁਰਾਣੀ ਕਿਸੇ ਨੂੰ ਬਵਾਸੀਰ ਹੈ ਨਾ, ਉਹ ਵੀ ਸਾਡੀ ਦਵਾਈ ਨਾਲ ਇੱਕ ਮਹੀਨੇ 'ਚ ਛੇਤੀ ਆਰਾਮ ਆ ਜਾਂਦਾ। ਅਸੀਂ ਵੈਸੇ ਜੋ ਵੀ ਖਰਚਾ ਆਉਂਦਾ ਹੈਗਾ, ਅਸੀਂ ਆਪਦੇ ਵੀ ਸਾਰਾ ਸਮਾਨ ਕੋਲੋਂ ਮਟੀਰੀਅਲ ਲਿਆ ਕੇ ਤਿਆਰ ਕਰਨੇ ਦਵਾਈ। ਅਸੀਂ ਫ੍ਰੀ ਦਵਾਈ ਦਿੰਦੇ ਹਾਂ। ਸਾਡੇ ਕੋਲ ਪਤਾ ਨਹੀਂ ਦੁਨੀਆ ਕਿੱਥੋਂ ਕਿੱਥੋਂ ਦੂਰੋਂ ਦੂਰੋਂ ਆਉਂਦੇ ਆ।
ਅੱਛਾ।
ਬੜੀ ਦੂਰੋਂ ਦੂਰੋਂ, ਕੋਈ ਮੁਕਤਸਰੋਂ, ਕੋਈ ਮਲੋਟੋਂ, ਕੋਈ ਦਿੱਲੀ ਤੱਕ ਆਉਂਦੇ ਆ, ਗਿੱਦੜਬਾਹਾ ਤੋਂ ਤੇ ਇੱਥੋਂ ਆਹ ਬਾਘੇ ਪੁਰਾਣੇ ਤੋਂ, ਬਹੁਤ ਦੁਨੀਆ, ਸਾਰੀ ਮੰਡੀ ਨੂੰ ਪਤਾ ਵੀ ਇੱਥੋਂ ਦਵਾਈ ਸਾਨੂੰ ਫ੍ਰੀ ਬਵਾਸੀਰ ਦੀ ਮਿਲਦੀ ਹੈ।
ਤੇ ਫਿਰ ਉਹ ਪੂਰਾ ਅਸਰ ਕਰਦੀ ਹੈ, ਸੈੱਟ ਹੋ ਜਾਂਦਾ?
ਇੱਕ ਮਹੀਨੇ 'ਚ, ਚਾਹੇ 50 ਸਾਲ ਪੁਰਾਣੀ ਬਵਾਸੀਰ ਹੈ ਨਾ, ਇੱਕ ਮਹੀਨੇ 'ਚ ਮਤਲਬ ਜੜ੍ਹੋਂ ਹੀ ਖਤਮ ਹੋ ਜਾਂਦੀ ਬਵਾਸੀਰ, ਜੇ ਉਹ ਇਨਸਾਨ ਪਰਹੇਜ਼ ਕਰੇ ਤਾਂ।
ਨਾਲ ਤੁਸੀਂ ਪਰਹੇਜ਼ ਵੀ ਦੱਸਦੇ?
ਹਾਂਜੀ, ਜਿਹੜਾ ਇਨਸਾਨ ਪਰਹੇਜ਼ ਕਰਦਾ ਉਹ ਤਾਂ ਅਗਾਂਹ 10 ਬੰਦਿਆਂ ਨੂੰ ਹੋਰ ਵੀ ਦੱਸਦਾ ਵੀ ਉੱਥੋਂ ਜਾ ਕੇ ਫ੍ਰੀ ਦਵਾਈ ਲਿਆਓ।
ਜੇ
ਬਸ ਇਹ ਤਾਂ ਸਾਡੀ ਇੰਨੀ ਕੁ ਸੇਵਾ ਹੀ ਹੈ, ਕੋਈ ਅਸੀਂ ਕਿਸੇ ਦਾ ਅਹਿਸਾਨ ਨਹੀਂ ਕਰਦੇ। ਬਈ ਸਾਡਾ ਮਨ ਖੁਸ਼ ਹੁੰਦਾ ਬਈ ਕਿਸੇ ਨੂੰ ਕੋਈ ਆਰਾਮ ਆ ਜਾਂਦਾ। ਅਗਲਾ ਅਸੀਂ ਇਸ ਤਰ੍ਹਾਂ ਇੱਕ ਪੈਸਾ ਵੀ ਨਹੀਂ ਲੈਂਦੇ ਉਹਨਾਂ ਕੋਲੋਂ।
ਤੁਸੀਂ ਫਿਰ ਅੱਗੇ ਦੱਸਿਆ ਨੁਸਖਾ ਵੀ ਕਿਸੇ ਨੂੰ, ਜਿਵੇਂ ਤੁਹਾਡਾ ਤੁਸੀਂ ਕਿਹਾ ਵੀ ਸਾਡੇ ਤਾਂ ਪੀੜ੍ਹੀਆਂ ਤੋਂ, ਚੌਥੀ ਪੀੜ੍ਹੀ ਤੋਂ ਚੱਲੀ ਆਉਂਦਾ।
ਚੌਥੀ ਪੀੜ੍ਹੀ ਨਹੀਂ, ਇਹ ਨੁਸਖਾ ਅਸੀਂ ਕਿਸੇ ਨੂੰ ਨਹੀਂ ਦੱਸਦੇ ਗੇ।
ਨਹੀਂ, ਆਪਦੀ ਪੀੜ੍ਹੀ ਨੂੰ ਤਾਂ ਦੱਸਿਆ ਹੋਣਾ।
ਬਸ ਹਾਂ, ਮੇਰੇ ਬੇਟੇ ਨੂੰ ਪਤਾ ਇਹ ਨੁਸਖੇ ਦਾ, ਮੇਰੇ ਬੇਟੀਆਂ ਨੂੰ ਪਤਾ ਹੈਗਾ। ਬਾਕੀ ਇਹ ਨੁਸਖਾ ਇੱਥੋਂ ਦਿੱਲੀ ਤੋਂ ਆਏ ਸੀ ਇੱਕ ਵਾਰ ਦਵਾਈ ਲੈਣ, ਉਹ ਪੁੱਛਦੇ ਸੀ, ਅਸੀਂ ਉਹਨਾਂ ਨੂੰ ਦੱਸਿਆ ਨਹੀਂ ਸੀ ਆ। ਅਸੀਂ ਮਹੀਨੇ ਦਵਾਈ ਉਹਨਾਂ ਨੂੰ ਦੇ ਦਿੱਤੀ ਸੀਗੀ। ਬਈ ਦਵਾਈ ਜਿੰਨੀ ਮਰਜ਼ੀ ਲੈ ਜਾਓ ਤੁਸੀਂ, ਅਸੀਂ ਨੁਸਖਾ ਨਹੀਂ ਕਿਸੇ ਨੂੰ ਦੱਸਦੇ। ਇਹ ਗੱਲ ਹੈ।
ਮਤਲਬ ਤੇ ਵੀ ਤੁਸੀਂ ਇੱਕ ਤਰੀਕੇ ਦੇ ਨਾਲ ਵੀ ਰੱਬ ਦੀ ਸੌਗਾਤ ਹੀ ਮੰਨਦੇ ਹੋ।
ਬਸ ਇੰਝ ਅਸੀਂ ਲੈਂਦੇ ਕੁਝ ਵੀ ਨਹੀਂ। ਅਸੀਂ ਇਹ ਤਾਂ ਮਤਲਬ ਐਂ ਸਮਝਦੇ ਹਾਂ, ਚਲੋ ਕਿਸੇ ਭੈਣ ਭਰਾ ਨੂੰ, ਕਿਸੇ ਸੁਖੀ ਨੂੰ, ਗਰੀਬ ਨੂੰ ਆਰਾਮ ਆ ਜੇ, ਦੁਖੀ ਨੂੰ, ਤੇ ਚੱਲ ਅਗਲਾ ਹੋਰ ਨੇ ਅਸੀਸਾਂ ਹੀ ਦਊਗਾ ਸਾਨੂੰ। ਇਹ ਗੱਲ ਹੈ।
ਤੇ ਆਂਟੀ, ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਅਸੀਂ ਤੁਹਾਡੀ ਦੁਕਾਨ ਦੇ ਵਿੱਚ ਵੀ ਤੁਹਾਨੂੰ ਕੰਮ ਕਰਨੋਂ ਵੀ ਹਟਾਇਆ, ਉਹਦੇ ਲਈ ਮਾਫ਼ੀ ਚਾਹੁੰਦੇ।
ਕੋਈ ਗੱਲ ਨਹੀਂ, ਹਾਂ, ਕੋਈ ਗੱਲ ਨਹੀਂ, ਇਹ ਤਾਂ ਸਾਡਾ ਆਪਣਾ ਕਰਮ ਹੈ ਜੋ ਅਸੀਂ ਅੱਜ ਕਰ ਰਹੇ ਹਾਂ, ਇਹਦਾ ਫਲ ਪਰਮਾਤਮਾ ਸਾਨੂੰ ਪਤਾ ਨਹੀਂ ਕਿੰਨਾ ਕੁ ਦਊਗਾ।
ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਕਿਵੇਂ ਲੱਗੀ ਆਂਟੀ ਦੀ ਗੱਲਬਾਤ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਵੀ ਵੀਡੀਓ ਨੂੰ ਕਰਦੇ ਰਿਹਾ ਕਰੋ ਤੇ ਸਬਸਕ੍ਰਾਈਬ ਨਹੀਂ ਕਰਦੇ ਤੁਸੀਂ, ਸਬਸਕ੍ਰਾਈਬ ਵੀ ਕਰ ਦਿਆ ਕਰੋ। ਜੇਕਰ ਐਂਡ ਤੱਕ ਆ ਗਏ ਹੋ ਤਾਂ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਓ ਜੀ। ਧੰਨਵਾਦ।